ਅੱਲਾਹੁੰਮਾ ਸੱਲੀ ਅਲਾ ਮੁਹੰਮਦ ਯਾ ਅਲੀ ਸਰਕਾਰ। ਉਹ ਬਾਈ ਕਿਉਂ ਨਚਾਈ ਜਾਂਦਾ ਇਹਨੂੰ? ਇਹਨੂੰ ਕੋਈ ਫਾਇਦਾ ਵੀ ਇਹਦਾ ਕਰਦੇ ਕਿ ਸਿਰਫ ਨਚਾਣਾ ਹੀ ਆ? ਘੁੰਗਰੂ ਪਾ ਦਈਏ ਫਿਰ ਇਹਦੇ? ਕੁਛ ਇਹਦਾ ਵੀ ਸੋਚ ਨਾ, ਇੱਦਾਂ ਕੀ ਫਾਇਦਾ ਹੋਣਾ? ਇੱਦਾਂ ਕਈ ਤੁਰੇ ਫਿਰਦੇ ਆ। ਦੇ ਮਜਾਲ ਹਿਲ ਜੀਏ ਅਸੀਂ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਇੱਦਾਂ ਕੀਤੇ ਨਾ। ਖੈਰ, ਇਹ ਬਹੁਤ ਬਹੁਤ ਥੱਲੜੀ ਸਟੇਜ ਆ ਹਾਂ ਵਾਲੀ।
ਇਹ ਤੰਗੀ ਆ ਬਸ ਬਾਬਾ ਜੀ, ਪਤਾ ਨਹੀਂ ਕੀ ਚੱਕਰ ਆ।
ਬਹੁਤ ਥੱਲੜੀ ਸਟੇਜ ਆ, ਬਹੁਤ ਹੀ ਥੱਲੜੀ।
ਪਤਾ ਨਹੀਂ ਹੁਣ ਕੀ ਆ।
ਜਿੱਦਾਂ ਜਿੱਦਾਂ ਸਟੇਜਾਂ ਵੱਧਦੀਆਂ, ਇਕਾਗਰਤਾ, ਸਟੇਬਿਲਿਟੀ ਆਉਂਦੀ ਰਹਿੰਦੀ ਆ, ਮਤਲਬ ਫਿਰ ਨਹੀਂ ਸਰੀਰ ਹਿਲਦਾ। ਇਹ ਬਹੁਤ ਹੀ ਨਿਚਲੀ ਸਟੇਜ ਆ, ਇਹਦੇ ਕੋਲ ਕੁਝ ਨਹੀਂ ਹੁੰਦਾ। ਇਹ ਬਸ ਲੋਕਾਂ ਨੂੰ ਅਟਰੈਕਸ਼ਨ ਪਾਉਣ ਵਾਸਤੇ ਇਹ ਜਿਹੜੇ ਸਰੀਰ ਹਿਲਾਉਂਦੇ ਨਾ, ਲੋਕਾਂ ਨੂੰ, ਅਨਪੜ੍ਹ ਲੋਕਾਂ ਨੂੰ, ਭੋਲੇ ਲੋਕਾਂ ਨੂੰ ਫਸਾਉਣ ਵਾਸਤੇ ਇਹ ਰੂਹਾਂ ਐ ਊ ਐ ਡਰਾਮੇ ਕਰਨਗੀਆਂ ਵੀ ਉਹ ਅਟਰੈਕਸ਼ਨ।
ਆਹ ਇਹ ਤੰਗੀ ਨਾਲ ਦਾ ਇਹਨੂੰ ਮਾਰ।
ਬੋਲਣ ਦੇ ਮੈਨੂੰ।
ਹਾਂਜੀ।
ਇਹ ਭੋਲੇ ਲੋਕਾਂ ਨੂੰ ਅਟਰੈਕਸ਼ਨ ਪਾਉਣ ਵਾਸਤੇ ਹੁੰਦੀ ਆ ਵੀ ਵਿੱਚ ਬਾਬਾ ਆ ਗਿਆ, ਮੇਰੇ 'ਚ ਉਹ ਆ ਗਿਆ, ਸਾਰੇ ਜਣੇ ਮੈਨੂੰ ਮੱਥਾ ਟੇਕੋ। ਉਹ ਜਿਹੜੀ ਭੀੜ ਜਿੱਥੇ ਦੇਖਣਗੇ ਉੱਥੇ ਐ ਊ ਐ ਊ ਕਰਨਗੇ। ਲੇਕਿਨ ਫਕੀਰ ਦਾ ਹਿੱਲਣਾ ਇੱਕ ਅਲੱਗਾ ਕਿਸਮ ਦਾ ਹੁੰਦਾ। ਇਹ ਫਕੀਰ ਨਹੀਂ ਹੁੰਦੇ ਇਹ ਵਾਲੀ ਚੀਜ਼ਾਂ, ਇਹ ਮਾੜੀਆਂ ਚੀਜ਼ਾਂ ਹੁੰਦੀਆਂ ਨੇ। ਇਹ ਹਿੱਲ ਹਿੱਲ ਕੇ ਹਿੱਲ ਹਿੱਲ ਕੇ ਦੱਸਣਾ, ਹੁਣ ਨਹੀਂ ਹਿੱਲਦਾ, ਹੁਣ ਕਿਉਂ ਹਟ ਗਿਆ? ਜਿਹੜਾ ਫਕੀਰ ਹੋਏਗਾ ਨਾ, ਉਹਦਾ ਹਿੱਲਣਾ ਇੱਕ ਅਲੱਗਾ ਹੋਏਗਾ, ਉਹਦਾ ਉੱਠਣਾ ਅਲੱਗਾ ਹੋਏਗਾ, ਉਹਦਾ ਬੋਲਣਾ ਅਲੱਗਾ ਹੋਏਗਾ, ਉਹਦੀ ਚਾਲ ਅਲੱਗਾ ਹੋਏਗੀ। ਨਾ ਕਿ ਆ ਊਂ ਆ ਕਰਕੇ ਨਾ ਇਹ ਅਟਰੈਕਸ਼ਨ ਬਸ ਮੇਨ ਉਹਦਾ ਹੁੰਦਾ, ਜਿਹੜੀ ਰੂਹ ਵਿੱਚ ਬੈਠੀ ਹੁੰਦੀ ਨਾ, ਉਹਦਾ ਇਹ ਹੁੰਦਾ ਵੀ ਮੈਨੂੰ ਵੀ ਕੋਈ ਲੱਡੂ ਲੱਡੂ ਮਿਲਣ ਖਾਣ ਨੂੰ, ਮੈਨੂੰ ਕੋਈ ਮੱਥਾ ਟੇਕੇ ਆ ਗਏ, ਐ ਊਂ ਐ ਊਂ ਕਰਨਗੇ। ਪਰ ਜਿਹੜਾ ਅਸਲੀ ਹੋਊਗਾ ਨਾ, ਉਹਦਾ ਇੱਕ ਅਲੱਗ ਤਰੀਕਾ ਹੋਏਗਾ। ਉਹ ਅਟਰੈਕਸ਼ਨ ਨਹੀਂ ਪੈਦਾ ਕਰਦਾ, ਉਹਨੇ ਲੋਕਾਂ ਨੂੰ ਖਿੱਚ ਨਹੀਂ ਪਾਉਣੀ, ਉਹਨੇ ਆਪਣੇ ਆਪ ਅੰਦਰ ਮਣਕਾ ਰਗੜੀ ਜਾਣਾ, ਰਗੜੀ ਜਾਣਾ, ਇੱਕ ਦਿਨ ਆ ਕੇ ਉਹ ਫਟ ਜਾਣਾ, ਇੱਕ ਦਿਨ ਆ ਕੇ ਹਟ ਜਾਣਾ ਤੇ ਸਲੂਟ ਆਪਣੇ ਆਪ ਹੋ ਜਾਣੇ ਆ। ਇਹ ਸਲੂਟ ਮਰਵਾਉਣ ਵਾਲਿਆਂ ਚ ਹੁੰਦੇ ਆ ਵੀ ਮੈਨੂੰ ਕਿਸੇ ਚ ਕੋਈ ਇੱਦਾਂ ਬਾਬਾ ਨਹੀਂ ਆਉਂਦਾ, ਸਭ ਡਰਾਮੇ ਬਕਵਾਸ ਨੇ ਸਭ ਇਹ। ਔਰ ਅਨਪੜ੍ਹ ਲੋਕਾਂ ਨੂੰ, ਭੋਲਿਆਂ ਲੋਕਾਂ ਨੂੰ ਫਸਾਉਣ ਵਾਸਤੇ ਇਹ ਚੀਜ਼ ਹੈਗੀ ਆ। ਫਕੀਰਾਂ ਦੇ ਸਿਰ ਹਿਲਦੇ ਦੇਖਿਓ ਕਦੇ, ਕਿੱਦਾਂ ਹਿਲਦੇ ਨੇ। ਫਕੀਰਾਂ ਦੇ ਸਰੀਰ ਵੀ ਹਿਲਦੇ ਨੇ, ਉਹ ਕਿੱਦਾਂ ਹਿਲਦੇ ਨੇ? ਐਦਾਂ ਨਹੀਂ ਹਿਲਦੇ, ਅਲੱਗ ਹਿਲ ਦੇਖੇ ਨਾ ਹਿਲਦੇ,
ਹਾਂਜੀ ਹਾਂਜੀ।
ਦੇਖੇ ਨਾ ਸਾਡਾ ਹਿਲਦਾ।
ਹਾਂਜੀ।
ਐਵੇਂ ਨਹੀਂ, ਐਵੇਂ ਸਲੂਟਾਂ ਵੱਜਦੀਆਂ ਨੇ, ਐਵੇਂ ਦੁਨੀਆ ਇੰਨੀ ਮਗਰ ਲੱਗੀ ਪਈ ਆ, ਵਾਰੀ ਨਹੀਂ ਆਉਂਦੀ ਇੱਥੇ। ਹਿਲਦਾ ਹਿਲਦਾ ਆ, ਪਰ ਕਿਸੇ ਕਿਸੇ ਨੂੰ ਦੱਸੂਗਾ,
ਪਤਾ ਨਹੀਂ ਲੱਗਦਾ।
ਕਿਸੇ ਕਿਸੇ ਨੂੰ ਦੱਸੂਗਾ। ਹਿਲਾ ਕੇ ਖਿੱਚਿਆ ਨਹੀਂ, ਕੀ ਖਿੱਚਿਆ? ਗੱਲ ਨਾਲ ਖਿੱਚਿਆ, ਆਪਣੇ ਕਰਮ ਨਾਲ ਖਿੱਚਿਆ, ਆਪਣੀ ਭਗਤੀ ਨਾਲ ਖਿੱਚਿਆ, ਆਪਣੇ ਸੁਭਾਅ ਨਾਲ ਖਿੱਚਿਆ। ਬਾਤ ਕਰਨੇ ਦਾ ਅਲੱਗ ਅਲੱਗ ਅੰਦਾਜ਼ ਹੈ। ਹਾਂ ਚੀਜ਼ ਕਰਕੇ ਨਾ ਇਹ ਚੱਲਦੀ ਹੈ, ਐਸੀ ਬਾਤ ਨਹੀਂ। ਸਿਰ ਹਿਲਾਉਣ ਵਾਲੇ ਬਾਬੇ ਚਾਰ ਛੇ ਹੈਗੇ ਆ, ਪਰ ਉਹ ਥੋੜੇ ਟਾਈਮ ਲਈ ਬਸ। ਫਿਰ ਉਹ ਹੋਇਆ ਨਾ ਤੇਰੇ ਨਾਲ ਇਦਾਂ ਹੀ ਹੋਇਆ ਨਾ, ਚਾਰ ਛੇ ਦਿਨ ਨਜ਼ਾਰਾ ਲਿਆ ਨਾ, ਹੁਣ ਤੈਨੂੰ ਘੁਮਾਈ ਫਿਰਦਾ ਨਾ, ਕੋਈ ਦਿਸਦਾ ਅੱਗੇ?
ਹਾਂਜੀ।
ਕੋਈ ਅੱਗੇ ਦਿਖਦਾ?
ਨਹੀਂ, ਕੁਛ ਨਹੀਂ।
ਪਿੱਛੇ ਦਿਖਦਾ? ਉੱਪਰ ਦਿਖਦਾ? ਥੱਲੇ ਦਿਖਦਾ ਕੁਝ? ਕੋਈ ਅੱਗੋਂ ਅੱਗੋਂ ਆਸ ਹੈਗੀ ਆ?
ਅਸੀਂ ਤਾਂ ਨਹੀਂ, ਅਸੀਂ ਤਾਂ ਚੱਲ ਬਾਬੇ। ਨਹੀਂ।
ਅੱਗੋਂ ਆਸ ਹੈਗੀ ਆ?
ਨਹੀਂ, ਕੁਛ ਨਹੀਂ।
ਫਿਰ ਇਹ ਚੀਜ਼ਾਂ ਜਿਹੜੀਆਂ ਨੇ, ਇਹ ਥੋੜੇ ਚਿਰ ਲਈ ਆਉਂਦੀਆਂ ਨੇ, ਆਪਣਾ ਜ਼ੋਰ ਦਿਖਾਉਂਦੀਆਂ ਨੇ, ਥੋੜਾ ਨਜ਼ਾਰਾ ਜਿਹਾ ਦਵਾਉਂਦੀਆਂ ਨੇ, ਸਾਲ, ਛੇ ਮਹੀਨੇ, ਦੋ ਸਾਲ, ਤਿੰਨ ਸਾਲ, ਸਤਾਰਾਂ ਅਠਾਰਾਂ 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 ਸਾਲ, ਵੀਹ ਵੀਹ ਸਾਲ ਨਜ਼ਾਰਾ ਦਵਾਉਣ ਵਾਲੇ ਹੋਰ ਹੀ ਹੁੰਦੇ ਆ।
ਹਾਂਜੀ।
ਸਾਨੂੰ ਵੀਹਵਾਂ ਸਾਲ ਲੱਗਿਆ ਇੱਥੇ।
ਹਾਂਜੀ।
ਇਹ ਹੋਰ ਹੀ ਹੁੰਦੇ ਨੇ। ਇਸ ਕਰਕੇ ਅਸੀਂ ਇਹਨੂੰ ਕਹਿੰਦੇ ਆ ਵੀ ਬੰਦਾ ਬਣ ਜਾ। ਮੇਰੇ ਤੇ ਮੈਨੂੰ ਮੈਂ ਸਭ ਜਾਣਦਾ, ਇਹ ਮੇਰੇ ਤੇ ਕੋਈ ਅਸਰ ਨਹੀਂ ਇਸ ਚੀਜ਼ ਦਾ। ਮੈਂ ਇਹਨੂੰ ਕਹਿੰਦਾ ਆ, ਤੂੰ ਆਰਾਮ ਨਾਲ ਗੱਲ ਕਰ, ਤੈਨੂੰ ਕੀ ਚਾਹੀਦਾ ਮੇਰੇ ਨਾਲ ਗੱਲ ਕਰ, ਇਹਦੇ ਕੋਲ ਤੈਨੂੰ ਕੀ ਚਾਹੀਦਾ ਮੇਰੇ ਨਾਲ ਗੱਲ ਕਰ, ਤੂੰ ਇਹਦੇ ਨਾਲ ਸਿੱਧਾ ਹੋ ਜਾ। ਇਹਨਾਂ ਜੇ ਤਾਂ ਤੇਰੇ ਕੋਲ ਹੈਗਾ ਕੁਝ ਦੇਣ ਨੂੰ ਤੇ ਦੇ ਦੇ ਵਿਚਾਰੇ ਨੂੰ, ਉਹ ਤੇਰੀ ਪੂਜਾ ਵਿਚਾਰੀ ਕੱਢਦਾ ਰਿਹਾ ਕਰੂਗਾ। ਜੇ ਤੇਰੇ ਕੋਲ ਹੈ ਹੀ ਨਹੀਂ ਤਾਂ ਬੰਦ ਕਰ ਆ ਜਿਹੜਾ ਹੈ ਆਹ ਜਿਹੜੇ ਕੀ ਠੁਮਕੇ ਜਿਹੇ ਲਾਣੇ ਜਨਾਨੀਆਂ ਲੇਖੇ ਹੈਗਾ। ਜਿਸਮੇਂ ਨੂਰ ਹੋਤਾ ਨਾ, ਉਹ ਪੱਥਰ ਪਾੜ ਕੇ ਨਿਕਲ ਆਂਦਾ, ਪਾੜ ਕੇ ਨਿਕਲ ਆਂਦਾ, ਉਹ ਨਹੀਂ ਇੰਤਜ਼ਾਰ ਕਰਦਾ। ਉਹ ਜੰਗਲਾਂ 'ਚ ਵੀ ਖਿੜ ਜਾਂਦਾ, ਛੱਪੜਾਂ 'ਚ ਵੀ ਖਿੜ ਜਾਂਦਾ, ਉਹ ਸੜਕ ਦੇ ਵਿੱਚੋਂ ਪੱਥਰ ਪਾੜ ਕੇ ਨਿਕਲ ਆਂਦਾ, ਲੁੱਕ ਦੇ ਵਿੱਚੋਂ ਵੀ। ਦਮ ਹੋਵੇ ਸਹੀ, ਇੱਦਾਂ ਨਹੀਂ, ਇੱਦਾਂ ਨਹੀਂ। ਤਾਂ ਮੈਂ ਇਹਨੂੰ ਕਹਿਣਾ ਆ, ਮੈਂ ਇਹਨੂੰ ਬੇਨਤੀ ਵੀ ਕਰਦਾ ਆ ਕਿ ਇਹ ਨਹੀਂ ਹੈਗਾ। ਤੂੰ ਇਹ ਮਤ ਸੋਚ ਵੀ ਬਾਬੇ ਨੂੰ ਸਮਝ ਨਹੀਂ ਲੱਗਦੀ, ਬਾਬੇ ਨੂੰ ਸਮਝ ਸਾਰੀ ਲੱਗਦੀ ਹੈ, ਬਾਬਾ ਬੋਲਦਾ ਘੱਟ ਆ।
ਹਾਂਜੀ।
ਉੱਦਾਂ ਮੈਂ ਬੋਲੀ ਜਾਣਾ ਸਵੇਰ ਤੋਂ ਨੌ ਵਜੇ ਤੱਕ ਬੋਲਣ ਡਿਆ, ਮੈਂ ਅੱਠ ਵਜੇ ਤੱਕ ਰਾਤ ਬੋਲੀ ਜਾਣਾ, ਪਰੰਤੂ ਇਸ ਲੈਵਲ ਤੇ ਮੈਂ ਘੱਟ ਬੋਲਦਾ, ਪਰੰਤੂ ਫਿਰ ਕਦੀ ਕਦਾਈ ਬੋਲਣਾ ਪੈ ਜਾਂਦਾ।
ਹੁਣ ਸਾਨੂੰ ਤਾਂ ਬਾਬਾ ਜੀ ਸਮਝ ਹੀ ਨਹੀਂ, ਹੁਣ ਕੀ ਕਰੀਏ ਸਾਨੂੰ ਕੁਛ ਆਵੇ, ਅਸੀਂ ਤਾਂ ਅੰਨੇ ਬੋਲੇ, ਸਾਨੂੰ ਕੋਈ ਸਮਝ ਨਹੀਂ, ਸਾਨੂੰ ਟਿਕਾਣੇ ਲਾ ਦਿਓ ਕਿੱਦਾਂ ਹੈ ਜੀ।
ਮੈਨੂੰ ਆਉਂਦੀ ਹੈ ਨਾ, ਤੂੰ ਮੈਨੂੰ ਆਉਂਦੀ ਨਾ, ਮੈਂ ਤੈਨੂੰ ਨਹੀਂ ਸੁਣਾ ਰਿਹਾ, ਮੈਂ ਉਹਨੂੰ ਸੁਣਾ ਰਿਹਾ ਜਿਹੜਾ ਵਿੱਚ ਬੈਠਾ ਨਾ, ਮੈਂ ਉਹਦੇ ਨਾਲ ਦੋ ਦੋ ਹੱਥ ਕਰਨ ਡਿਆ, ਮੇਰੀ ਲੜਾਈ ਉਹਦੇ ਨਾਲ ਚੱਲਣ ਡਈ ਆ ਵੀ ਤੂੰ ਹੈ ਕੌਣ ਵੱਡੇ, ਆਪਣੇ ਆਪ ਨੂੰ ਕੀ ਸਮਝਦਾ।
ਹਾਂਜੀ। ਹਾਂਜੀ, ਉਹੀ ਗੱਲ ਹੈ, ਅਸੀਂ ਹੁਣ ਤੁਹਾਡੇ ਕੋਲ ਦੁੱਖ ਲੈ ਕੇ ਆਏ ਹਾਂ। ਹਾਂਜੀ।
ਹਾਂ, ਇਹ ਚੀਜ਼ ਹੈ। ਤੇ ਜੇ ਤੈਨੂੰ ਨਹੀਂ ਰਾਹ ਮਿਲਦਾ ਤਾਂ ਵੀ ਮੈਨੂੰ ਦੱਸ, ਫਿਰ ਮੈਂ ਤੈਨੂੰ ਰਾਹ ਵਾਲੇ ਪਾਸੇ ਤੋਰਾਂ, ਆਹ ਰਾਹ ਨਹੀਂ ਤੇਰਾ ਹੈਗਾ। ਹਾਂ, ਤੇ ਫਕੀਰਾਂ ਵਾਲੀਆਂ ਨਿਸ਼ਾਨੀਆਂ ਨਹੀਂ ਹੈਗੀਆਂ। ਹਾਂ, ਫਕੀਰ ਕੀ ਕਹਿੰਦਾ? मैं जल हूँ, मैं पानी हूँ, मैं समंदर हूँ, मैं खौलता हुआ दरिया हूँ, पीछे हट जाओ मैं रास्ता खुद बना लूंगा। ਭਟਕਦਾ ਥੋੜੀ ਆ, ਪਾਣੀ ਨੂੰ ਕਿਤੇ ਰਾਹ ਦੇਣਾ ਪੈਂਦਾ, ਆਪਣੇ ਆਪ ਰਾਹ ਬਣਾਉਂਦਾ ਜਾਂਦਾ। ਇਸ ਵਾਸਤੇ ਜਾਂ ਤੂੰ ਮੇਰੇ ਪਿੱਛੇ ਲੱਗ ਜਾ ਤੇ ਜਾਂ ਫਿਰ ਤੂੰ ਤਿਆਰ ਹੋ ਜਾ, ਮੈਂ ਸ਼ੁਰੂ ਹੋ ਜਾਣਾ।
ਕਿੰਨੇ ਚਿਰ ਤੋਂ ਸੇਵਾ ਕਰ ਰਹੇ ਹੋ?
ਬਾਬਾ ਜੀ, ਇੱਥੇ ਸਾਨੂੰ ਆਇਆ ਨੂੰ ਚਾਲੀ ਬਤਾਲੀ ਸਾਲ ਹੋ ਗਏ, ਉੱਦਾਂ ਜਾਣ ਕੇ ਹੁਣ ਪੰਦਰਾਂ ਸਾਲ ਤਾਂ ਲਗਾਤਾਰ ਹੀ ਹੋ ਗਏ ਨੇ ਇੱਦਾਂ। ਪਹਿਲਾਂ ਇੱਦਾਂ ਉੱਥੇ ਚੱਲ ਝਾੜੂ ਪੋਚਾ ਲਗਾ।
ਤੁਸੀਂ ਕੋਈ ਫਾਂਡਾ ਵੀ ਕਰ ਲੈਂਦੇ ਹੋ?
ਨਹੀਂ, ਕੁਛ ਨਹੀਂ ਜੀ। ਜਿੱਦਾਂ ਬ- ਵੀ ਵੀਰਵਾਰ ਉੱਥੇ ਜਿੱਦਾਂ ਅ, ਪ੍ਰਸ਼ਾਦ ਵੰਡਦੇ ਸੰਗਤ ਤਾਂ ਆਉਂਦੀ, ਪ੍ਰਸ਼ਾਦ ਬਹੁਤ ਹੋ ਜਾਂਦਾ, ਵੰਡਦੀ ਤਾਂ ਜਿੱਦਾਂ ਮੈਂ ਪਹਿਲੇ
ਸਿਰ ਤੇ ਹੱਥ ਰੱਖ ਕੇ ਰੱਬ ਰੱਬ ਕਰਦੇ ਹੋ?
ਜਿੱਦਾਂ ਦਾ ਨਾਲ ਲੈਣਾ ਪੀਰਾਂ ਦਾ, ਹੋਰ ਕੁਛ ਨਹੀਂ। ਜਿੱਦਾਂ ਕੋਈ ਨਿਆਣੇ ਨੂੰ ਕਹਿ
ਉਹ- ਉਹਦੇ ਹੁਕਮ ਅੰਦਰ ਕਰਦੇ ਹੋ ਕਿ ਆਪਣੀ ਮਰਜ਼ੀ ਨਾਲ ਕਰਨ ਲੱਗ ਪਏ ਹੋ?
ਜੋ ਤੋਂ ਉਹਨਾਂ ਉਹਨਾਂ ਨਾਲ ਲੈ ਕੇ ਬਸ ਇੱਦਾਂ ਬਾਬਾ ਸੰਗਤ ਤਾਂ ਅਸੀਂ ਤਾਂ ਪਹਿਲਾਂ ਤਾਂ ਹੱਥ ਹੀ ਜੋੜਦੇ, ਬਾਬਾ ਨਹੀਂ ਸਾਡੇ ਕੋਲ ਕੁਛ ਨਹੀਂ, ਨਹੀਂ ਬਾਬਾ ਨਿਆਣੇ ਨੂੰ ਆਉਂਦੇ ਜੋ ਉਹਨਾਂ ਹੁੰਦੇ ਜਾਣ ਕਹਿਣਾ ਬਾਬੇ ਦਾ ਹੱਥ ਮੱਥਾ ਟੇਕਣਾ ਤੇ ਇਹਦਾ ਹੱਥ ਹੌਲਾ ਕਰਦੇ, ਹੋਰ ਕੁਛ ਨਹੀਂ। ਅਸੀਂ ਤਾਂ ਕਹਿੰਦੇ ਅਸੀਂ ਕੁਛ ਨਹੀਂ, ਇੰਨੇ ਜੋਗੇ ਨਹੀਂ ਬਾਬਾ।
ਨਹੀਂ ਬਈ, ਇਦਾਂ ਨਹੀਂ ਹੈਗਾ। ਅੱਲਾਹੁੰਮਾ ਸੱਲੀ। ਠੰਡ ਕਰੋ ਭਾਈ, ਠੰਡ ਕਰੋ। ਲੈ ਚੂਲਾ ਪੀ ਇੱਕ ਵਾਰੀ, ਮਾਲਕ ਤੁਹਾਨੂੰ ਪਾਕ ਪਵਿੱਤਰ ਕਰੇ। ਚਲਿਏ ਭਾਈ, ਆਓ ਬੇਟਾ ਤੁਸੀਂ।